ਉਰੇ ਅੱਗੇ ਆਓ ਜਰਾ ਆ ਤੁਹਾਡੇ ਕੋਲੇ ਕਦੋਂ ਦੀਆਂ ਕੰਪਲੇਂਟਸ ਆ ਰਹੀਆਂ ਜੀ ਕਦੋਂ ਦੀ ਆਈਆਂ ਜੀ ਬਾਈ ਰਿਆ ਬਾਈ ਤੋਂ 23 ਬਾਈ ਤੋਂ ਲੋਕ ਤੁਹਾਨੂੰ ਲਗਾਤਾਰ 21 ਜੀ 21 ਜੀ 21 ਤੋਂ 22 ਤੋਂ 23 ਤੋਂ 24 ਤੋਂ 25 ਤੁਹਾਡੇ ਕੋਲ ਕੰਪਲੀਟ ਬਣਾ ਲੋਕ ਪਾਗਲ ਹੈ ਜੀ ਮਤਲਬ ਨਿਸਰੇ ਆਲਰੀ ਲਿਖੀ ਹੋਈ ਹੈ ਕਾਰਪੋਰੇਸ਼ਨ ਹੋਈ ਸਰ ਨਹੀਂ ਕਾਰਪੋਰੇਸ਼ਨ ਲਿਖੀ ਹੋਈ ਹੈ ਇਹ ਜੇ ਇਥੇ ਜੇ ਸ਼ਹਿਰ ਚ ਪੋਲੂਸ਼ਨ ਹੁੰਦਾ ਤੁਹਾਡਾ ਕੋਈ ਰੋਲ ਨਹੀਂ ਹੈ ਬਿਲਕੁਲ ਹੈ ਨਹੀਂ ਕੋਈ ਰੋਲ ਹੈ ਤੁਹਾਡਾ ਸਰ ਅਸੀਂ ਪਹਿਲਾਂ ਵੀ ਆ ਕੇ ਦੇਖਿਆ ਸੀ ਇਕਲੀ 플ੌਟ ਹੈ ਅਨਮੋਨਥ ਨੂੰ ਬਦਲ ਕੇ ਕਿਹਦੇ ਨਾਮ ਤੇ 플ੌਟ ਹੈ ਸਰ ਅਸੀਂ ਐਕਸ਼ਨ ਕਿਸ ਤੇ ਲਈਏ ਸਰ ਉਹ ਮੇਨ ਕਿ ਸਾਡਾ ਕੰਸਰਨ ਆਉਂਦਾ ਦਰਸਿਆ ਜੀ ਤੁਸੀਂ ਮਿਸਪੋਰ ਕਾਰਪੋਰੇਸ਼ਨ ਨੂੰ ਕਿੱਥੇ ਲਿਖਤੀ ਤੁਹਾਡਾ ਕੰ ਜਿਹੜੇ ਵੀ ਨਾਲ ਟੀਮ ਨੂੰ ਚਾਹੀਦੀ ਕਿਉਂਕਿ ਇੱਥੇ ਜਦੋਂ ਵੀ ਪਿੱਛੂ ਚੈੱਕ ਕੀਤਾ ਤੇ ਜਿਹੜੀ ਕਲੋਨੀ ਹੈਗੀ ਸੀ ਜਿਹੜੇ ਉਹ ਟਾਇਰ ਰੱਖਦੇ ਨੇ ਉਹ ਆਨਸੋਸ਼ਲ ਨੇ ਸਰ ਉਹਨਾਂ ਦੇ ਇਹ ਡਰ ਦੇ ਮਾਰੇ ਹੈ ਕਿ ਕੋਈ ਕੋਈ ਹਰਦਾ ਦੰਦਾ ਮੇ ਹੋ ਜੇ ਅਸੀਂ ਹੁਣ ਪਿਛਲੇ ਹਫਤੇ ਵੈਰੀਫਾਈ ਵੀ ਕਰਾਈ ਸੀ ਮੈਂ ਜੀ ਨੂੰ ਭੇਜ ਕੇ ਉਹੀ ਹੈ ਕਿ ਆ ਜਿਹੜੀ ਛੇ ਛੇ ਪਲਾਟs ਛਾੜਦੇ ਨੇ ਇਹ ਨਹੀਂ ਪਤਾ ਲੱਗਦਾ ਦੱਸਦਾ ਦੱਸਣ ਨੂੰ ਤਿਆਰ ਨਹੀਂ ਕਿਉਂਕਿ ਇਹ ਪਲਾਟ ਕਿਹਦੇ ਨਾਮ ਤੇ ਸੀ ਇੱਕ ਲੈਟਰ ਕਿਸੇ ਨੂੰ ਇਸ਼ੂ ਕਰੀ ਹੈ ਜਾਂ ਕੋਈ ਫਾਈਲ ਕਿ ਨਹੀਂ ਐਸ ਕੇ ਬਾਂਸਰ ਉਹ ਅਸੀਂ 20 ਵਾਰੀ ਜਾ ਕੇ ਤੁਸੀਂ ਕਹਿੰਦੇ ਦੱਸਣਾ ਜੀ ਤੁਸੀਂ ਇਕਵਾਰ ਕਰ ਲਓ ਇਹਨੂੰ ਨੋਟਿਸ ਲਾ ਦਿਓ ਲਿਖ ਕੇ ਕੋਈ ਇੱਕ ਹਫ਼ਤੇ ਬਾਅਦ ਹਟਾਰੀ ਹੋ ਜਾਏਗਾ ਇਹ ਬਸ ਗੱਲ ਖਤਮ ਹੋ ਗਈ ਸਰ ਆਲਰੇਡੀ ਸਰ ਕੋਈ ਸ਼ੁਰੂ ਨਹੀਂ ਜੀ ਇਹ ਬੌਂਡਰੀ ਕੈਚ ਨੂੰ ਵੀ ਕਰਵਾਈਆਂ ਸੀ ਬਣਾਉਣੀਆਂ 21 ਤੋਂ 4 ਸਾਲ ਹੋ ਗਏ ਲੋਕਾਂ ਨੂੰ ੱੱਕੇ ਖਾਂਦੇ ਨੂੰ 4 ਦਿਨ ਸਾਲ ਸਾਡੀ ਮਿਸਟਰੀ ਬਣੀ ਨੂੰ ਹੋ ਗਏ ਤਿੰਨ ਵਾਰੀ ਮੈਂ ਇੱਥੇ ਆ ਰਿਹਾ ਕੋਰਪੋਰੇਸ਼ਨ ਜਦੋਂ ਹੋਈ ਕੋਈ ਇਨਫੋਰਮੇਸ਼ਨ ਹੈ ਤਾਂ ਕਿਹਾ ਸੀ ਮੀਟਿੰਗ ਹੋਈ ਸੀ ਸਰ ਲਾਸਟ ਵੀਕ ਉਹਦੇ ਚਾਹੀ ਇੱਕ ਟੀਮ ਬਣਾ ਕੇ ਭੇਜਾਂਗੇ ਸਰ ਕੋਈ ਪ੍ਰੈਕਟੀਕਲੀ ਕੁਝ ਨਹੀਂ ਹੋ ਰਿਹਾ ਜੀ ਇਹ ਮੈਂ ਬਿਲਕੁਲ ਫੇਲ ਡਿਸਾਈਜ਼ ਆਹਲੇ ਦਿਨ ਬਾਰੀ ਤਰਵੇ ਚਿਕਦੇ ਆ ਕਿ ਦੇਖੋ ਜਾ ਕੇ ਲੱਗੀ ਜਾਈ ਇਟ ਇ ਵੈਰੀ ਕਲੀਅਰਲੀ ਪ੍ਰੋਬਲਮ ਹੈ ਸਰ ਇਹ ਇਸੀ ਪ੍ਰੋਬਲਮ ਹੈਗੀ ਹੈ ਬਟ ਵੀ ਲਾਈਕ ਟੂ ਸੋਲਵ ਇਟ ਆਲਸੋ ਸਰ ਬਟ ਕਲੈਕਟਿਵਲੀ ਵੀ ਲਾਈਕ ਟੂ ਸੋਲਵ ਇੱਕ ਇੱਕ ਸਰ ਬੰਦੇ ਨੂੰ ਇੱਥੇ ਕੋਈ ਬੰਦੇ ਜਿਹੜੇ ਡਿਡ ਟਾਇਰ ਰੱਖਦੇ ਨੇ ਉਹ ਫਾਤਰੀ ਫੜਾਉਂਦੇ ਨਹੀਂ ਕਿਸੇ ਅਨਸੋਸ਼ੀਅਲ ਨਹੀਂ ਬੰਦੇ ਥੋੜੇ ਯਾਰ ਚੋਰ ਤੁਹਾਨੂੰ ਆ ਕੇ ਕਹੂਗਾ ਵੀ ਮੇਰਾ ਹੱਥ ਫੜ ਲਓ ਤੁਸੀਂ ਮੈਂ ਤੁਸੀਂ ਫੜਨਾ ਜਾ ਕੇ ਉਹਨੂੰ ਜਿੱਥੇ ਮਰਜੀ ਲੱਭੋ ਉਹ ਤਾਂ ਭੱਜ ਜਾਊਗਾ ਉਹ ਤਾਂ ਅੱਜ ਲੱਗੀ ਅੱਜ ਲੱਗੀ ਤੁਸੀਂ ਨੇਪਾਲ ਦੇ ਬਾਰਡਰ ਤੋਂ ਫੜ ਕੇ ਲਿਆਉਗੇ ਕਦੇ ਐਸਐਸਪੀ ਸਾਹਿਬ ਉਹ પાਸੀ ਆਇਆ ਉਹਨੇ ਅਮਰੀਕਾ ਚ ਫੜ ਲਿਆ ਜਾ ਕੇ ਜੀ ਮਤਲਬ ਸਾਹਮਣ ਫਸਿਆ ਪੜਿਆ ਜੀ ਅਮਰੀਕਾ ਜਾ ਕੇ ਅਮਰੀਕਾ ਸਵਾਲ ਲੈਣੇ ਜਾ ਕੇ ਪੜਨਾ ਹੋਵੇ ਉੱਥੇ ਕੀ ਹੈ ਜੀ ਮੋਟਰ ਦਾ ਮੋਰਸ ਲੋ ਜਿਹੜੀ ਲੈਣੀ ਹੈ ਜੀ ਉੱਤੇ ਐ ਗ੍ਰੀਨ ਹੈ ਸਰ ਜਦੋਂ ਮਰਜੀ ਫੋਰਸ ਸਾਇਲੈਂਸਰ ਮੇਨ ਟਾਈਪੀ ਕਿਸੇ ਵੀ ਦੀ ਟੀਮ ਆ ਕੇ ਸਪੈਕਟਰ ਦੇ ਨਾਲ ਆ ਜੀ ਜ਼ਿੰਮੇਵਾਰੀ ਕਿਸੇ ਜ਼ਿੰਮੇਵਾਰੀ ਕਿਸੇ ਦੀ ਨਹੀਂ ਫੋਰਸ ਦੀ ਗੱਲ ਕਰੀ ਜੇ ਜਦੋਂ ਅਸੀਂ ਗਏ ਸੀ ਜੀ ਕਾਰਪੋਰੇਸ਼ਨ ਉਹਨਾਂ ਨੇ ਕਿਹਾ ਸੀਗਾ ਜੀ ਵੀ ਸਾਨੂੰ ਤੁਸੀਂ ਫੋਨ ਕਰੋ ਕਾਰਪੋਰੇਸ਼ਨ ਆਫਿਸ ਦਿੱਥੇ ਆ ਜੀ ਇਹਨੇ ਜਿਹੜੂ ਤੇ ਛਾੜ ਸੁੱਟ ਕੇ ਭੱਜ ਜਾਂਦੇ ਆ ਜੀ ਅਸੀਂ ਸਾਰਾ ਕੁਝ ਕਰ ਕਰ ਅਸੀਂ ਇੱਕ ਇੱਕ ਉਹਨਾਂ ਦੀ ਜਿਹੜੀਆਂ ਇਨਸਟਰਕਸ਼ਨਸ ਫਾਲੋ ਕਰੀਆਂ ਸਰ ਜੀ ਉਹ ਕਰਤੇ ਜੀ ਹੁਣੇ ਆਪਾਂ ਨਾ ਇੱਕ ਪਰਚਾ ਦਰਜ ਕਰਾਂਗੇ ਜਿਹੜੀ ਤੁਹਾਨੂੰ ਨਾਲ ਲੱਗ ਲੱਗ ਠੀਕ ਹੈ ਉਹਦੇ ਜਿੰਨੇ ਤੋਂ ਡੇ ਕਬਾੜੀਏ ਨੇ ਉਹ ਸਾਰੇ ਨੇ ਆਵਾਂਗੇ ਜਿੰਨੀਆਂ ਗੱਡੀਆਂ-ਬੱਡੀਆਂ ਖੜੀਆਂ ਸਾਰੀਆਂ ਉਹਨੇ ਚੁਕਾ ਦੇ ਬਸ ਬਸ ਸਹੀ ਹੈ ਬਿਲਕੁਲ ਸਹੀ ਹੈ ਜੀ ਹੁਣੇ ਕਰਾਂਗੇ ਅਧਰਯਾ ਕਿ ਐਸਏ ਨੰਬਰ ਤਾਂ ਅਸੀਂ ਉਹਨਾਂ ਨੂੰ ਦੇ ਦਾਂਗੇ ਲੱਗਦਾ ਤੁਹਾਨੂੰ ਵਾਅਦਾ ਕਰਾਂਗੇ ਬੋੜਾ ਕੋਈ ਕਰਦੇ ਹੋ ਕਾ ਜੀ ਸਾਡੇ ਕੋਲ ਦੇਖ ਲੈਣਗੇ ਇੱਕ ਬੰਦਾ ਸਾਡੇ ਕੋਲ ਹੋਈ ਵੀ ਐਕਸਪੋਰਟ ਕਰਾਂਗੇ ਇਹਨੇ ਕੋਲ ਕਿੱਥੇ ਟਾਈਮ ਹੈ ਤਾਂ ਅਸੀਂ ਦੇਖਣਾ ਕਿਦਾਂ ਕਰਨਾ ਜੀ ਜੀ ਆਪੇ ਕਰ ਲੈ ਸਾਡਾ ਰਿਪੋਰਟ ਕਰਨਾ ਅਸੀਂ ਬਾਅਦ ਕਰਨਾ ਤੁਸੀਂ ਜੋ ਕਹਿੰਦਾ ਤੁਸੀਂ ਸਾਡੇ ਨੰਬਰ ਵੀ ਲੈ ਲਓ ਸਾਨੂੰ ਫੋਨ ਕਰ ਸਕਦੇ ਹੋ ਧੰਨਵਾਦ ਜੀ ਇੱਕ ਤਾਂ ਇਹ ਪਲਾਟ ਆ ਜੀ ਇਕਦਾ ਕੱਲ ਉੱਥੇ ਅੱਗ ਲੱਗੀ ਸੀ ਜਿਹੜੀ ਵਾਇਰਲ ਹੋਈ ਆ ਉਹਨੂੰ ਦੇਖ ਕੇ ਮੈਂ ਥਿਆ ਠੀਕ ਆ ਜੀ ਬਹੁਤ ਚੰਗੀ ਆ ਤੁਹਾਨੂੰ ਇੱਕ ਆ ਤੁਹਾਡੇ ਇੱਥੇ ਕਿੰਨੇ ਦਿਨ ਤੋਂ ਇਹ ਲਗਾਤਾਰ ਤਾਰ ਸਾੜਦੇ ਆ ਤਾਰਾ ਸਾੜਦੇ ਆ ਬਾਰੇ ਟਾਕਸਿਕ ਕਿਊਮ ਇਹਦੇ ਤੇ ਤੁਹਾਡੇ ਨਿਊ ਮੈਰ ਸੈਕਲੋਨੀ ਇੰਦਰਾ ਕਲੋਨੀ ਨਰਿੰਦਰਾਨ ਕਲੇਬ ਜੁਹਾਰ ਨਗਰ ਇਹ ਮੇਰੀਆਂ 5-6 ਕਾਲ ਨਹੀਂ ਆ ਜਿਹੜੀਆਂ ਬਹੁਤ ਪੀੜਤ ਆਈ ਕਾ ਡਿਸਟੈਂਸ ਕਾਲਸ एवरीडे ਨਹੀਂ ਨਹੀਂ ਲਿਸਨ ਟੂ ਮੀ ਲਿਸਨ ਟੂ ਮੀ ਆ ਤੁਹਾਡੇ 22 ਤੋਂ ਚਿੱਠੀਆਂ ਦੇ ਰਿਹਾ ਇਹਨਾਂ ਨੂੰ ਵੀ ਦੇ ਰਿਹਾ ਕਮਿਸ਼ਨਰ ਮਸਟਰ ਕਾਰਪੋਰੇਸ਼ਨ ਚ ਵੀ ਦੇ ਰਿਹਾ 21 ਤੋਂ ਦੇ ਰਿਹਾ ਔਰ ਆ ਤੁਹਾਡੇ ਡਿਪਟੀ ਕਮਿਸ਼ਨਰ ਨੂੰ ਐਸਐਸਪੀ ਨੂੰ ਔਰ ਡਿਪਟੀ ਕਮਿਸ਼ਨਰ ਨੂੰ ਨੇ 25 ਦਿੱਤੀ ਆ ਆ 24 ਦਿੱਤੀ ਆ ਮਤਲਬ ਦੇ ਆ ਸਾਰੇ ਸਾਈਨ ਕਰਾ ਕਰਾ ਕੇ ਮਤਲਬ ਤੁਹਾਡੇ ਆ ਡਿਪਟੀ ਕਮਿਸ਼ਨਰ ਕਿੰਨੇ ਬੰਦਿਆਂ ਦੇ ਸਾਈਨ ਕਰਾ ਕੇ ਉਹਨੇ 23 24 25 ਤਿੰਨ ਸਾਲ ਦੀ ਐਪਲੀਕੇਸ਼ਨ ਆ ਸਾਰੇ ਨੰਬਰ ਵੀ ਬਟ ਨੋ ਗੋਡੀ ਲਿਸੈਂਸ ਟੂ ਸਰਟਿਸਾਈਜ਼ ਦੈਟਸ ਵਾਈ ਆਇਆ ਤੁਹਾਨੂੰ ਸਰ ਆਈ ਗਾਟ ਸੋ ਮਨੀ ਡਿਸਟ੍ਰੈਸ ਕਾਲਸ ਦੇਖੋ ਜੀ ਆਈ ਐਮ ਅਨਸਰਏਬਲ ਟੂ ਦਾ ਪੀਪਲ ਲਿਸਨ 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 ਮਿਸਟਰ ਸਾਹਿਬ ਆਈ ਐਮ ਅਨਸਰਏਬਲ ਟੂ ਦਾ ਪੀਪਲ ਐਂਡ ਯੂ ਆਰ ਅਨਸਰਏਬਲ ਟੂ ਦਾ ਗਵਰਨਮੈਂਟ ਯੈਸ ਆਈ ਐਮ ਪਾਰਟ ਆਫ ਦਾ ਗਵਰਨਮੈਂਟ ਸਰ ਮੈਂ ਵਿਧਾਨ ਸਭਾ ਨੂੰ ਵੀ ਅਨਸਰਏਬਲ ਆ ਉੱਥੇ ਖੜ ਕੇ ਵੀ ਮੈਂ ਜਵਾਬ ने टीम भेजी थी आपने पोल्यूशन कंट्रोल बोर्ड वाले कहते हैं आपने चिट्ठी लिख दी थी इसका को कोई जॉइंट एक्शन होना चाहिए जॉइंट एक्शन रेक्टिफिकेशन मेथड आप करोगे पर सो सर आई वांट आई वांट दिस प्रॉब्लम सॉर्ट सुनो सुनो पूरी बात पहले डॉट कीप इन ठीक है आपकी टैंकी है आई वांट द एंटायर लैंड टू बी डेलिनेटेड कि आपकी सरकारी जमीन कितनी है ठीक है जी उसकी चाहे है आप उस पर तार लगाओ बाउंड्री बार करो देर लेट देर भी गवर्नमेंट लैंड जितने आपके प्लॉट हैं जहाँ पे ये सारा हुआ है उनकी अकाउंटेबिलिटी फिक्स करो ठीक है जी जहाँ तो इसको सिक्योर करें वो जहाँ आप इसको एक्वायर करने का नोटिस दे दो उसको जो भी एक्शन करो बट पीपल हैव द राइट टू ब्रीथ क्या करेंगे लोग आप पानी पानी तो बाजार से ले आओगे आप जाके सा हवा कहाँ से ले आओगे ऑक्सीजन कहाँ से ले आओगे हाउ विल पीपल ब्रीथ सो आई एम देखो मतलब एक बार हो गया दो बार हो गया आई हैव कम हियर थ्री फोर टाइम्स मतलब एवरी टाइम विद द ऑफिसर्स ऑफिसर्स कीप ऑन चेंजिंग हाउ कैन आई हेल्प ठीक है सो द सिचुएशन शोड चेंज ऑन द ग्राउंड ऑफिसर चेंज करने से क्या होगा जी मतलब ठीक है आप तो फिर चले जाओगे यू विल नॉट बी हियर आफ्टर वन और टू इयर्स आप डीसी बन जाओगे कहीं मतलब डीसी मैडम कमिश्नर बन जाएंगे सेक्रेटरी बन जाएंगे चीफ सेक्रेटरी बन जाएंगे लेकिन पीपल विल नॉट हैव द क्लीन एयर टू ब्रीथ पोल्यूशन कंट्रोल बोर्ड वाले इतने पुलिस इतने डिप्टी कमिश्नर इतने कमिश्नर इतना वट एस कैन आई डू ਸਰ ਹੋ ਜਾਣਾ ਹੈ ਸਰ ਫੋਰ ਸ਼ੋਰ ਮੇਰੇ ਤਾਂ ਅੱਗੇ ਅੱਗੇ ਪਾਰਕ ਵੀ ਦੇਖਣਾ ਨੇ ਤਿੰਨ ਪਾਰਕ ਆਹਨ ਦੇ ਦੇਖੋ ਜੀ ਸਾਰਾ ਪਾਰਕਸ ਫਾਈ ਕਰਕੇ ਉਹਦੇ ਚ ਬੂਟੇ ਲਾਉਣ ਨੂੰ ਕਿੰਨਾ ਖਰਚਾ ਹੁੰਦਾ ਉਹਦੇ ਚ ਥਿਸ ਇਜ਼ ਦਾ ਮਿਸਪੋਰ ਕਾਰਪੋਰੇਸ਼ਨ ਪਾਰਕ ਜੀ ਐਸੇ ਤਿੰਨ ਪਾਰਕ ਆ ਜਾਂ ਪਏ ਸਰ ਥਿਸ ਇਜ਼ ਦਾ ਪਾਰਕ ਬਾਉਂਡਰੀ ਵਾਲ ਹੋਈ ਹੋਈ ਆ ਜੀ ਬੈਂਚ ਦਿੱਤੇ ਹੋਏ ਆ ਆ ਤੁਹਾਡਾ ਬਣਿਆ ਹੋਇਆ ਇੱਥੇ ਸ਼ੈੱਡ ਬਣਨਾ ਸੀ ਲੋਕਾਂ ਨੇ ਵਿਆਹ ਸ਼ਾਦੀ ਕਰਨੀ ਸੀ ਥਿਸ ਇਜ਼ ਦਾ ਪਾਰਕ ਜੀ ਬੋਲੋ ਇਹ ਸਾਰਿਆਂ ਦੀ ਕੰਡੀਸ਼ਨ ਇਹ ਆ ਗਈ ਜੀ लोग ट्राई ट्राई कर रहे है जी मतलब 3 साल हो गए हमारी सरकार को ए ਤੁਸੀਂ ਇਹ ਰਹਿਣ ਦਿਓ ਜੀ ਮੈਡਮ ਇਹ ਮੈਨੂੰ ਵਾਪਸ ਚਾਹੀਦੀ ਹੈ ਤੁਸੀਂ ਕਾਪੀ ਕਰਕੇ ਜਿਹੜੀ ਜਿਹਦੇ ਨਾਲ ਸੰਬੰਧਤਾ ਉਹਨਾਂ ਨੂੰ ਭੇਜੋ ਦੇ हैव टू ਐਕਸਪਲੇਨ ਇਟ ਟੂ ਮੀ ਐਂਡ ਚੇਂਜ ਦਾ ਮੈਨੂੰ ਮੈਨੂੰ ਔਲਾਦ ਬਦਲਣੀ ਚਾਹੀਦੀ ਇੱਥੇ ਇਸ ਮਤਲਬ ਠੀਕ ਹੈ ਇੱਥੇ ਜੇ ਮੁੜ ਕੇ ਅੱਗ ਲੱਗੀ ਹੋਈ ਮੈਂ ਪਹੁੰਚ ਗਿਆ ਤਾਂ ਨਾ ਆਏ ਲਗੇਨ ਕਾਲ ਜੂ ਹੋਇਆ ਦੂ ਵਟ ਏਵਰ ਇਟ ਟੇਕਸ ਸਟੇਕ ਟੈਕਸ਼ਨ ਕਰੋ ਆਈ ਵਾਂਟ ਅਸਰਬਿਲਟੀ ਜੇ ਮਹੀਨੇ ਬਾਅਦ ਛੇ ਮਹੀਨੇ ਬਾਅਦ ਵੀ ਇਹ ਦਨ ਹਰਡਰ ਰੋਲ ਠੀਕ ਹੈ ਇਹ ਬਾਕੀ ਅਰੀਜਨਲ ਮੈਨੂੰ ਵਾਪਸ ਕਰਨੀ ਆ ਤੁਸੀਂ ਆ ਵੀ ਰਿਟਰਨ ਦਾ ਅਰੀਜਨਲ ਜੀ ਠੀਕ ਹੈ ਇਹ ਤੁਹਾਨੂੰ ਵਾਪਸ ਮਿਲ ਜਾਏਗਾ ਕੋਈ ਨਾ ਸਰ ਕੋਈ ਨਾ ਕੋਈ ਦੇ ਦੇਣਗੇ ਉਹ ਨਹੀਂ ਦੇ ਦੇਣਗੇ ਦੇ ਦਾਂਗੇ ਇਹ ਤੁਹਾਡੇ ਕੋਲ ਅੱਜ ਇਹ ਅਰੀਜਨਲ ਮੈਂ ਕਹਿੰਦਾ ਜੀ ਦਿਸ ਦਿਸ ਵਿਲ ਸਟੇ ਵਿਦ ਯੂ ਠੀਕ ਹੈ ਦੇ ਰਿਪਰੈਜ਼ੈਂਟਡ ਟੂ ਐਵਰੀ ਸਿੰਗਲ ਅਥਾਰਟੀ ਨੋਬਾਡੀ ਇਜ਼ ਲਿਸਨਿੰਗ मतलब somebody has to take action जी मैं ऐसा नहीं चलेगा ये मतलब दैट्स नॉट बी बिजनेस एज यूजुअल पीपल हैव टू परफॉर्म जॉइंट मैं कोई फेवर नहीं मांग रहा मैं कोई पर्सनल फेवर नहीं मांग रहा आई एम आस्किंग देम टू डू व्हाट दे आर सपोज़ टू डू बिल्कुल नहीं ठीक है जी व्हाई डू वी हैव सो मेनी अथॉरिटीज वी हैव मिस प्रो कॉर्पोरेशन वी हैव द सिविल एडमिनिस्ट्रेशन वी हैव द पुलिस एडमिनिस्ट्रेशन वी हैव द पंजाब पॉल्यूशन कंट्रोल बोर्ड व्हिच इज विद हेड क्वार्टर इन पटला बट पीपल कांट ब्रीथ यू सी व्हाट काइंड ऑफ एडमिनिस्ट्रेशन इज दिस पानी भी चकराओ इथे तो सारा ਖਾਬੀ ਚੱਕਰਾਓ ਸਾਰਾ ਤੇ ਇਹਦਾ ਸਾਰਾ ਹੱਥ ਤੋਂ ਸਾਰੀ ਸਫਾਈ ਹੋਣੀ ਚਾਹੀਦੀ ਇੱਥੋਂ ਜੀ ਮਤਲਬ ਲੋਕਾਂ ਨੂੰ ਐਜੂਕੇਟ ਕਰੋ ਆਪਣੇ ਸੈਨੀਟਰੀ ਇੰਸਪੈਕਟਰ ਭੇਜੋ ਸਫਾਈ ਵਾਲੇ ਬੰਦੇ ਭੇਜੋ ਇੱਥੇ ਕੋਈ ਗੰਦ ਕੋੜਾ ਘਟ ਨਹੀਂ ਹੋਣਾ ਚਾਹੀਦਾ ਜਿੱਥੇ ਕਰਨਾ ਹੈਗਾ ਉੱਥੇ ਵੀ ਵਧੀਆ ਮੈਨੇਜ ਕਰੋ ਜੀ ਉਹਦੀ ਜੋ ਸੈਂਟੀਫਿਕ ਮੈਨੇਜਮੈਂਟ ਉਹਦੀ ਤਰ੍ਹਾਂ